ਪਹਿਲੀ ਗੱਲ ਤਾਂ ਨੁਕਸਾਨ ਤਾਂ ਪਹਿਲੇ ਨੰਬਰ ਤੇ ਆਉਂਦਾ, ਤੇ ਜੇ ਫਾਇਦੇ ਦੀ ਗੱਲ ਕਰੀਏ, ਫਾਇਦੇ ਵੀ ਬਹੁਤ ਆ।
ਫਾਇਦਾ ਵੀ ਬਹੁਤ ਆ।
ਹਾਂਜੀ, ਆਪਾਂ ਨੈਸਲੇ ਨੂੰ ਦਿੰਨੇ ਆ ਜੀ ਦੁੱਧ, ਤੇ ਆਪਣਾ ਰੇਟ ਹੁਣ 35 ਕੁ ਰੁਪਈਏ ਹੈਗਾ ਜੀ।
35 ਰੁਪਏ ਹੈਗਾ।
ਹਾਂਜੀ, ਕਿਉਂਕਿ ਫੈਂਟ ਆਪਣੀ 4.5 ਦੇ ਲਵੇ ਆਉਂਦੀ ਹੈਗੀ, ਤੇ ਇਸ ਕਰਕੇ ਤੇ ਮੰਨ ਕੇ ਚਲੋ ਚੰਗਾ ਚੱਲ ਰਿਹਾ ਕੰਮ। ਤਾਂ ਇਹੋ ਜਿਹੀ ਵੇਖਿਆ ਵੀ ਉਹ ਛਾਣ ਕੇ ਨਹੀਂ ਪਾਉਂਦੇ। ਸਭ ਤੋਂ ਜ਼ਿਆਦਾ ਤਾਂ ਤੂੜੀ ਦਾ ਨੁਕਸਾਨ ਇਹੀ ਹੈ ਵੀ ਜਦੋਂ ਉਹਨੂੰ ਛਾਣਨਾ ਨਹੀਂ, ਬਿਨਾਂ ਛਾਣ ਕੇ ਪਾਉਂਦੇ ਜਿਹੜੇ, ਕਿਉਂਕਿ ਉਹਦੇ ਵਿੱਚ ਮਿੱਟੀ ਘੱਟਾ ਜੋ ਕੋਈ ਹੋਰ ਸਮਾਨ ਆ, ਕੋਈ ਮੰਨ ਕੇ ਲੋਹੇ ਦੀ ਕੈਂਕਰ, ਉਹ ਸਭ ਵਿੱਚ ਜਾਂਦੀ ਹੈ।
ਬਿਨਾਂ ਛਾਣ ਕੇ ਪਾਉਂਦੇ ਜਿਹੜੇ। ਠੀਕ ਹੈ।
ਉਹ ਜਾ ਕੇ ਰਿਊਮਨ 'ਚ ਖੜਨੀ ਹੈ ਇਹਦੇ। ਜਦੋਂ ਰਿਊਮਰ ਮੰਨ ਕੇ ਚਲੋ ਖਤਮ ਹੈ ਇਹਦਾ ਤੇ ਕੰਮ ਮੰਨ ਕੇ ਜੋ ਬੰਨ ਪੈ ਜਾਂਦਾ ਇਹਨੂੰ। ਉਹੀ ਗਾਂ ਮੰਨ ਕੇ ਸਿਆਲਾਂ 'ਚ ਹੁਣ ਜੇ 30 ਲੀਟਰ ਵਾਲੀ ਗਾਂ ਉਹ 30 ਦਊਗੀ, ਹੁਣ ਗਰਮੀ 'ਚ 30 ਲੀਟਰ ਵਾਲੀ ਗਾਂ ਉਹ 15 ਤੇ ਆ ਜਾਂਦੀ ਹੈ। 100% ਰੱਖਦੇ ਹਾਂ ਆਪਾਂ, ਤੇ ਮੰਨ ਕੇ ਚਲੋ 70 ਪੈਸੇ ਇਹ ਖਾਂਦੀ ਹੈ।
70 ਖਾ ਜਾਂਦੀ ਆ।
ਹਾਂਜੀ, 30 ਆਪਾਂ ਨੂੰ ਸੇਵਿੰਗ ਬਚ ਜਾਂਦਾ ਸਾਰਾ ਖਰਚਾ ਕਰਕੇ, ਬਾਕੀ ਜੋ ਗੋਹਾ ਪਿਸ਼ਾਬ ਇਹਨਾਂ ਦਾ ਉਹ ਬਚ ਜਾਂਦਾ ਆਪਾਂ ਨੂੰ।
30 ਆਪਾਂ ਨੂੰ ਸੇਵਿੰਗ ਆ, ਸਾਰਾ ਖਰਚਾ ਕਰਕੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਖੜੇ ਆਂ ਜੀ ਬਰਾੜ ਡੇਅਰੀ ਫਾਰਮ ਦੇ ਵਿੱਚ। ਇਹ ਜਿਹੜਾ ਡੇਅਰੀ ਫਾਰਮ ਹੈ, ਇਹ ਪਿੰਡ ਦੋਦੇ ਦੇ ਵਿੱਚ ਹੈ। ਤੇ ਬਾਕੀ ਬਾਈ ਜੀ ਤੁਹਾਨੂੰ ਦੱਸ ਦੇਣਗੇ ਵੀ ਇਹ ਪਿੰਡ ਦੀ ਲੋਕੇਸ਼ਨ ਪ੍ਰੋਪਰ ਕੀ ਹੈ, ਹਨਾ। ਤੇ ਆਪਾਂ ਅੱਜ ਡੇਅਰੀ ਫਾਰਮ ਦੀ ਗੱਲ ਕਰਾਂਗੇ ਵੀਡੀਓ ਦੇ ਵਿੱਚ ਵੀ ਡੇਅਰੀ ਫਾਰਮ ਦਾ ਜਿਹੜਾ ਕੰਮ ਹੈ ਉਹ ਆਪਾਂ ਜੇ ਸ਼ੁਰੂ ਕਰਨਾ ਹੋਵੇ, ਆਪਾਂ ਕਿੱਥੋਂ ਉਹ ਕੰਮ ਸ਼ੁਰੂ ਕਰ ਸਕਦੇ ਹਾਂ, ਤੇ ਇਹਦੇ ਵਿੱਚ ਆਪਾਂ ਨੂੰ ਨਫਾ ਕਿੰਨਾ ਕੁ ਹੋ ਜਾਂਦਾ, ਤੇ ਜੇ ਇਹਦੇ ਵਿੱਚ ਨੁਕਸਾਨ ਹੁੰਦੇ ਆ ਜਿਹੜੇ, ਉਹ ਆਪਾਂ ਨੂੰ ਕਿਵੇਂ ਨੁਕਸਾਨ ਹੁੰਦੇ ਆ, ਕਿਵੇਂ ਉਹਨਾਂ ਤੋਂ ਬਚਣਾ, ਕਿਉਂਕਿ ਹੁਣ ਜਿਹੜਾ ਟਾਈਮ ਚੱਲੀ ਜਾਂਦਾ, ਗਰਮੀ ਬਹੁਤ ਪਈ ਜਾਂਦੀ ਆ ਤੇ ਬਹੁਤ ਸਾਰੇ ਪਸ਼ੂ ਆ ਜਿਹੜੇ ਬਿਮਾਰ ਹੋਈ ਜਾਂਦੇ ਆ, ਹਨਾ। ਤੇ ਇਹ ਸਾਰੀਆਂ ਗੱਲਾਂ ਤੇ ਆਪਾਂ ਚਰਚਾ ਕਰਾਂਗੇ, ਖਰਚੇ ਦੀ ਗੱਲ ਵੀ ਕਰਾਂਗੇ ਤੇ ਬਚਤ ਦੀ ਗੱਲ ਵੀ ਕਰਾਂਗੇ, ਇਨਕਮ ਦੀ ਗੱਲ ਵੀ ਕਰਾਂਗੇ। ਤੇ ਸਭ ਤੋਂ ਪਹਿਲਾਂ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਜਿਹੜਾ ਇਹ ਡੇਅਰੀ ਫਾਰਮ ਹੈ, ਇਹਦੀ ਪ੍ਰੋਪਰ ਲੋਕੇਸ਼ਨ ਕੀ ਆ?
ਇਹ ਜੀ ਪਿੰਡ ਦੋਦਾ ਜੀ, ਸੁਰਗਾਪੁਰੀ ਰੋਡ ਜੀ, ਕੋਠੇ ਸੁਰਗਾਪੁਰੀ ਰੋਡ ਤੇ ਢਾਣੀ ਨੰਦ ਸਿੰਘ।
ਹਾਂਜੀ, ਸੁਰਗਾਪੁਰੀ ਰੋਡ, ਢਾਣੀ ਨੰਦ ਸਿੰਘ।
ਹਾਂਜੀ
ਇਹ ਕਿਹੜੇ ਜ਼ਿਲ੍ਹੇ ਦੇ? ਇਹ ਮੁਕਤਸਰ ਸਾਹਿਬ ਦੇ ਵਿੱਚ ਰਹਿ ਜਾਂਦਾ ਹੈ।
ਹਾਂਜੀ, ਮੁਕਤਸਰ ਸਾਹਿਬ ਦੇ ਆ ਜਾਂਦੇ।
ਠੀਕ ਹੈ ਜੀ। ਤੇ ਹੁਣ ਆਪਾਂ ਅੱਜ ਵਾਲੀ ਵੀਡੀਓ ਦੇ ਵਿੱਚ ਡੇਅਰੀ ਫਾਰਮ ਦੀ ਹੀ ਗੱਲ ਕਰਨੀ ਹੈ, ਹਨਾ, ਕਿਉਂਕਿ ਆਪਣੇ ਚੈਨਲ ਤੇ ਜਾਂ ਪੇਜ ਤੇ ਪਹਿਲਾਂ ਬਹੁਤ ਸਾਰੀਆਂ ਡੇਅਰੀ ਫਾਰਮ ਦੀਆਂ ਵੀਡੀਓ ਆਈਆਂ, ਕਮੈਂਟ ਆਉਂਦੇ ਆ ਵੀ ਇਹ ਕੰਮ ਹੈ ਜਿਹੜਾ ਇਹ ਫਾਇਦੇ ਵਾਲਾ ਹੈ ਨਹੀਂ।
ਹਾਂਜੀ ਹਾਂਜੀ ਹਾਂਜੀ
ਇਹ ਮੈਨੂੰ ਐਂ ਨਹੀਂ ਸਮਝ ਆਉਂਦੀ ਵੀ ਕਿਉਂ ਐਂ ਕਮੈਂਟ ਆਉਂਦੇ ਆ, ਕਿਉਂਕਿ ਮੈਂ ਜਿੰਨੇ ਵੀ ਡੇਅਰੀ ਫਾਰਮਰਾਂ ਦੇ ਵਿੱਚ ਗਿਆ, ਫਾਰਮਾਂ ਦੇ ਵਿੱਚ ਗਿਆ, ਉੱਥੇ ਪੋਜ਼ੀਟਿਵ ਵੀ ਹੁੰਦਾ ਕੰਮ, ਨੈਗੇਟਿਵ ਵੀ ਹੁੰਦਾ, ਵੀ ਨੁਕਸਾਨ ਵੀ ਹੋ ਜਾਂਦਾ ਉਹਨਾਂ ਨੂੰ ਤੇ ਨਫਾ ਵੀ ਹੁੰਦਾ। ਪਰ ਇੱਕ ਗੱਲ ਸੋਚਣ ਵਾਲੀ ਐਂ ਹੈ ਵੀ ਜੇ ਆਪਾਂ ਨੂੰ ਨੁਕਸਾਨ ਹੀ ਹੋਈ ਜਾਂਦਾ ਹੋਵੇ, ਫਿਰ ਇਹ ਬੰਦਾ ਕੰਮ ਕਰੇ ਹੀ ਨਾ, ਹਨਾ। ਤੇ ਇਸ ਤੇ ਤੁਸੀਂ ਕੀ ਕਹੋਗੇ ਵੀ ਇਹ ਨੈਗੇਟਿਵ ਕਮੈਂਟਾਂ ਬਾਰੇ ਆਪਾਂ ਗੱਲ ਕਰੀਏ ਤਾਂ?
ਹਾਂਜੀ। ਇਹ ਤਾਂ ਜੀ ਪਹਿਲੀ ਗੱਲ ਤਾਂ ਨੁਕਸਾਨ ਤਾਂ ਪਹਿਲੇ ਨੰਬਰ ਤੇ ਆਉਂਦਾ, ਤੇ ਜੇ ਫਾਇਦੇ ਦੀ ਗੱਲ ਕਰੀਏ, ਫਾਇਦੇ ਵੀ ਬਹੁਤ ਆ।
ਫਾਇਦਾ ਵੀ ਬਹੁਤ ਆ।
ਹਾਂਜੀ, ਜੇ ਮੰਨ ਕੇ ਚਲੋ ਹੁਣ ਆਪਾਂ ਆਪ ਕੰਮ ਕਰਦੇ ਆਂਗੇ ਤੇ ਸਾਨੂੰ ਹੁਣ ਫਾਇਦਾ ਹੀ ਬਹੁਤ ਆ। ਜੇ ਹੁਣ ਆਪਾਂ ਬੰਦਾ ਛੱਡ ਕੇ ਤੇ ਆਪ ਹੁਣ ਗੱਡੀ ਚੱਕੀ ਤੇ ਸ਼ਹਿਰ ਵੱਜ ਗਏ, ਫਿਰ ਤਾਂ ਗੱਲ ਹੈ ਨਹੀਂ ਫਾਇਦੇ ਵਾਲੀ। ਤੇ ਹੁਣ ਜੇ ਆਪਾਂ ਆਪ ਸੁਬਾਹ ਉੱਠਦੇ ਆਂਗੇ, ਸੁਬਾਹ ਵੀ ਮੰਨ ਕੇ ਚਲੋ ਆਪਣੇ ਪੈਸੇ ਕੋਲੇ ਹੈਗੇ, ਸ਼ਾਮ ਨੂੰ ਮੰਨ ਕੇ ਚੱਲੋ ਸ਼ਾਮ ਨੂੰ ਵੀ ਪੈਸੇ ਕੋਲੇ ਹੈਗੇ।
ਠੀਕ ਆ।
ਤੇ
ਜਿਵੇਂ ਹੁਣ ਇਹ ਕੰਮ ਹੈ ਜਿਹੜਾ ਡੇਅਰੀ ਵਾਲਾ, ਇਹ ਆਪਾਂ ਸ਼ੁਰੂ ਕਦੋਂ ਕਰਿਆ ਸੀ?
ਸ਼ੁਰੂ ਜੀ ਪਹਿਲਾਂ ਤਾਂ ਘਰੇ ਰੱਖਦੇ ਹੁੰਦੇ ਪਸ਼ੂ ਬਾਪੂ ਵਰਗੇ, ਉਹ ਤਾਂ ਪਹਿਲਾਂ ਹੀ ਤੁਰਿਆ ਆਉਂਦਾ, ਤੇ ਹੁਣ 2 ਸਾਲ ਹੋ ਗਏ ਜੀ ਸਾਨੂੰ ਆਪ ਨੂੰ ਇਸ ਲਾਈਨ 'ਚ ਆਏ ਨੂੰ।
ਠੀਕ ਹੈ, ਵੀ ਆਪਾਂ ਪ੍ਰੋਫੈਸ਼ਨਲ ਤਰੀਕੇ ਦੇ 2 ਸਾਲਾਂ ਦੇ ਇਹ ਕੰਮ ਕਰਨ ਲੱਗੇ ਹਾਂ ਹਨਾ।
ਹਾਂਜੀ, 2 ਸਾਲਾਂ ਦੇ।
ਤੇ ਆਪਾਂ ਕਿੰਨੇ ਪਸ਼ੂਆਂ ਤੋਂ ਇਹ ਕੰਮ ਸ਼ੁਰੂ ਕੀਤਾ ਸੀ?
ਆਪਣੇ ਜੀ ਘਰੇ ਨੋਰਮਲ ਐਨੀਮਲ ਸੀਗੇ ਜੀ 8-7, ਕੁਛ ਮੱਝਾਂ ਹੁੰਦੀਆਂ ਸੀ ਪਹਿਲਾਂ ਜ਼ਿਆਦੇ ਤੇ ਕੁਛ ਗਾਈਆਂ ਥੋੜ੍ਹੀਆਂ ਸੀ। ਮੱਝਾਂ ਕੁਛ ਸੇਲ ਕਰਕੇ ਤੇ ਬਾਅਦ ਚੋਂ ਗਾਈਆਂ ਮੰਨ ਕੇ ਚਲੋ ਘਰੇ ਹੀ ਸੀ, ਉਹਨਾਂ ਦੇ ਸੀਮਨ ਆਪਾਂ ਚੰਗੇ ਧਰਾਏ ਹੈਗੇ।
ਠੀਕ ਹੈ, ਵੀ 2 ਸਾਲਾਂ ਤੋਂ ਆਪਾਂ ਇਹ ਕੰਮ ਕਰਦੇ ਹੋਣੇ ਹਨਾ। ਤੇ ਆਪਣੇ ਕੋਲੇ ਕਿੰਨੇ ਪਸ਼ੂ ਐ ਇਸ ਟਾਈਮ?
ਹਾਂਜੀ। ਇਸ ਟਾਈਮ ਆਪਣਾ 11 ਪਸ਼ੂ ਹੈ।
11 ਪਸ਼ੂ। ਦੁੱਧ ਵਾਲੇ ਕਿੰਨੇ ਪਸ਼ੂ ਹੋਣਗੇ?
ਦੁੱਧ ਵਾਲੇ 4 ਆ ਜੀ।
4 ਦੁੱਧ ਵਾਲੇ ਪਸ਼ੂ ਆ ਹਨਾ।
ਹਾਂਜੀ।
ਤੇ ਹੁਣ ਜੇ ਆਪਾਂ ਮੇਨ ਗੱਲ ਆਹੀ ਹੁੰਦੀ ਹੈ ਵੀ ਇਹਦੇ ਵਿੱਚ ਆਪਾਂ ਨੂੰ ਇਨਕਮ ਕਿੰਨੀ ਕੁ ਹੋ ਜਾਂਦੀ ਆ?
ਇਨਕਮ ਦੀ ਤਾਂ ਦੁੱਧ 'ਤੇ ਡਿਪੈਂਡ ਹੈ ਜੀ।
ਹੂੰ
ਜੇ ਹਿਸਾਬ ਨਾਲ ਹੁਣ ਗਰਮੀ, ਹੁਣ ਗਰਮੀ ਦੁੱਧ ਘੱਟ ਹੈ ਜੀ, ਅਤੇ ਮੰਨ ਕੇ ਚਲੋ ਉਹੋ ਜਿਹੇ ਬਚ ਜਾਂਦੇ ਆ।
ਹੂੰ ਹੂੰ
ਸਿਆਲਾਂ 'ਚ ਦੁੱਧ ਫੁੱਲ ਹੁੰਦਾ, ਮੰਨ ਕੇ ਚਲੋ ਸਾਡਾ ਲੱਕੀ ਟਾਈਮ ਹੁੰਦਾ ਉਹ, ਅਤੇ ਉਹ 'ਚ ਮੰਨ ਕੇ ਚਲੋ ਪੂਰੇ ਬਚਦੇ ਆ ਸਾਨੂੰ।
ਹੂੰ ਨਹੀਂ, ਹੁਣ ਜਿਵੇਂ ਇਹ ਰੁੱਤ ਚੱਲੀ ਜਾਂਦੀ ਹੈ ਹਨਾ, ਇਹਦੇ ਵਿੱਚ ਮੇਨ ਪ੍ਰੋਬਲਮ ਆਈ ਜਾਂਦੀ ਹੈ ਰੇਟ ਦੀ, ਕਿਉਂਕਿ ਦੁੱਧ ਦਾ ਰੇਟ ਹੈ ਨਾ ਜਿਹੜਾ ਬਹੁਤ ਹੀ ਡਾਊਨ ਚੱਲੀ ਜਾਂਦਾ ਹੈ।
ਹਾਂਜੀ। ਹਾਂਜੀ। ਹਾਂਜੀ।
ਇਸ ਕਰਕੇ ਆਪਾਂ ਨੂੰ ਬਹੁਤ ਸਾਰੇ ਕਮੈਂਟ ਆਉਂਦੇ ਆ ਵੀ ਪਸ਼ੂਆਂ 'ਚ ਤਾਂ ਗੋਹਾ ਵੀ ਨਹੀਂ ਬਚਦਾ, ਕਿਉਂਕਿ ਦੁੱਧ ਬਹੁਤ ਡਾਊਨ ਚੱਲੀ ਜਾਂਦਾ।
ਨਹੀਂ। ਹਾਂਜੀ।
ਇਹ ਆਪਾਂ ਕਿਵੇਂ ਨਿਬੜਦੇ ਹਾਂ ਇਸ ਚੀਜ਼ ਤੋਂ? ਆਪਾਂ ਆਪ ਸੇਲ ਕਰਦੇ ਹਾਂ ਜਾਂ ਫਿਰ ਆਪਣਾ ਵੀ ਰੇਟ ਸਹੀ ਚੱਲੀ ਜਾਂਦਾ?
ਨਹੀਂ, ਆਪਾਂ ਨੈਸਲੇ ਨੂੰ ਦਿੰਦੇ ਹਾਂ ਜੀ ਦੁੱਧ, ਅਤੇ ਆਪਣਾ ਰੇਟ ਹੁਣ 35 ਕੁ ਰੁਪਈਏ ਹੈਗਾ ਜੀ।
35 ਰੁਪਏ ਹੈਗਾ।
ਹਾਂਜੀ, ਕਿਉਂਕਿ ਫੈਟ ਆਪਣੀ 4.5 ਦੇ ਲਵੇ ਆਉਂਦੀ ਹੈਗੀ, ਅਤੇ ਇਸ ਕਰਕੇ ਅਤੇ ਮੰਨ ਕੇ ਚਲੋ ਚੰਗਾ ਚੱਲ ਰਿਹਾ ਕੰਮ।
ਹੂੰ ਹੂੰ ਹੂੰ
ਅਤੇ ਬਾਕੀ ਜੇ ਕੋਈ ਸਪੈਸ਼ਲ ਨੰਬਰ ਲੈਂਦੇ ਇਹਨਾਂ ਦਾ, ਫਿਰ ਆਪਾਂ ਨੂੰ ਮੰਨ ਕੇ ਚਲੋ 40-42 ਰੁਪਈਏ ਮਿਲ ਜਾਂਦਾ।
40-42 ਰੁਪਏ ਮਿਲ ਜਾਂਦਾ।
ਹਾਂਜੀ, ਕੁਛ ਬੋਨਸ ਹੁੰਦੇ ਉਹਨਾਂ ਦੇ ਬੋਨਸ ਵੀ ਮਿਲ ਜਾਂਦੇ ਆਪਾਂ ਨੂੰ, ਕੋਈ ਸਬਸਿਡੀਆਂ ਵਗੈਰਾ ਹੁੰਦੀਆਂ ਉਹ ਵੀ ਮਿਲ ਜਾਂਦੀਆਂ।
ਹੂੰ ਹੂੰ ਤੇ ਬਾਈ ਜੀ ਆਪਾਂ ਰੇਟ ਦੀ ਗੱਲ ਕਰਦੇ ਸੀ ਨਾ, ਤੁਸੀਂ ਆਖਿਆ ਵੀ ਆਪਾਂ ਨੂੰ 35 ਤੋਂ 40 42 ਇਦੋਂ ਵੀ ਟੱਪ ਜਾਂਦਾ ਹਨਾ ਰੇਟ, ਵੀ ਇਸ ਟਾਈਮ ਆਪਾਂ ਨੂੰ 35 ਰੁਪਏ ਮਿਲ ਜਾਂਦਾ, ਬਾਕੀ ਆਪਾਂ ਨੂੰ ਬੋਨਸ ਵਗੈਰਾ ਮਿਲ ਜਾਂਦੇ ਆ।
ਹਾਂਜੀ। ਹਾਂਜੀ।
ਹੁਣ ਇਹਦੇ ਵਿੱਚ ਡਾਊਟ ਹੁੰਦਾ ਲੋਕਾਂ ਨੂੰ ਵੀ ਜਿਵੇਂ ਆਪਾਂ 4000 ਦਾ ਦੁੱਧ ਪਾਈ ਜਾਂਦੇ ਆ, ਕਈ ਕਹਿੰਦੇ ਵੀ ਇਹਦੇ ਵਿੱਚ ਕੁਝ ਵੀ ਨਹੀਂ ਬਚਦਾ।
ਹਾਂਜੀ।
ਮੰਨ ਲਓ ਆਪਾਂ 4000 ਦਾ ਦੁੱਧ ਪਾਈ ਜਾਂਦੇ ਆ ਅੱਜ, ਤੇ ਆਪਾਂ ਨੂੰ ਇਹਦੇ ਵਿੱਚ ਸੇਵਿੰਗ ਕਿੰਨੀ ਕੁ ਹੋ ਜੂਗੀ?
ਹਾਂਜੀ। 4000 'ਚੋਂ ਇਹ ਹੈ ਜੀ, ਖਰਚੇ 'ਤੇ ਡਿਪੈਂਡ ਕਰਦਾ।
ਹੂੰ
ਹੁਣ ਜਿਵੇਂ ਗਰਮੀਆਂ 'ਚ ਖਰਚਾ ਵੱਧ ਗਿਆ, ਸਿਆਲਾਂ 'ਚ ਖਰਚਾ ਘੱਟ ਜਾਂਦਾ ਆਪਣਾ, ਕਿਉਂਕਿ ਉਦੋਂ ਮੌਸਮ ਸਾਥ ਦਿੰਦਾ, ਇੱਕ ਦੁੱਧ ਵੱਧ ਹੁੰਦਾ ਆਪਣੇ ਕੋਲੇ।
ਹੂੰ ਹੂੰ
ਕਿਉਂਕਿ ਹੁਣ ਮੰਨ ਕੇ ਚੱਲੋ ਉਹੀ ਗਾਂ ਮੰਨ ਕੇ ਸਿਆਲਾਂ 'ਚ ਹੁਣ ਜੇ 30 ਲੀਟਰ ਵਾਲੀ ਗਾਂ ਉਹ 30 ਦਊਗੀ, ਹੁਣ ਗਰਮੀ 'ਚ 30 ਲੀਟਰ ਵਾਲੀ ਗਾਂ ਉਹ 15 'ਤੇ ਆ ਜਾਂਦੀ ਹੈ, ਮੰਨ ਕੇ ਚਲੋ 20 ਤੇ।
ਹੂੰ 15 ਟੈਂਪਰੇਚਰ ਦਾ ਕਰਕੇ ਹੀ।
ਹਾਂ, ਟੈਂਪਰੇਚਰ ਦਾ ਕਰਕੇ।
ਤੇ ਫਿਰ ਆਪਾਂ ਨੂੰ ਇਹਦੇ ਵਿੱਚ ਸੇਵਿੰਗ ਦੀ ਗੱਲ ਕਰਦੇ ਸੀ ਆਪਾਂ ਵੀ ਕਿੰਨੀ ਕੁ ਹੋ ਜਾਂਦੀ ਹੈ?
ਸੇਵਿੰਗ ਦਾ ਤਾਂ ਐਂ ਆ ਜੀ, ਬੰਦੇ ਦੇ ਖਰਚੇ 'ਤੇ ਡਿਪੈਂਡ।
ਹੂੰ
ਹੁਣ ਮੰਨ ਕੇ ਚੱਲੋ ਜੋ ਗਾਂ ਦੀ ਰਿਕੁਆਇਰਮੈਂਟ ਆ, ਆਪਾਂ ਉਹਨੂੰ ਪੂਰਾ ਕਰਾਂਗੇ ਅਤੇ ਮੰਨ ਕੇ ਚੱਲੋ ਨੋਰਮਲ ਖਰਚਾ ਰੱਖਾਂਗੇ, ਫਿਰ ਤਾਂ ਆਪਾਂ ਨੂੰ ਉਹ ਛੱਡ ਜਾਂਦੀ ਹੈ।
ਹੂੰ ਹੂੰ
ਜੇ ਆਪਾਂ ਹੁਣ ਖਰਚਾ ਮੰਨ ਕੇ ਚੱਲੋ ਰਿਕੁਆਇਰਮੈਂਟ ਗਾਂ ਦੀ ਥੋੜ੍ਹੀ ਆ, ਖਰਚਾ ਆਪਾਂ ਵਧਾਈ ਜਾਂਦੇ ਹੈਗੇ, ਫਿਰ ਆਪਾਂ ਨੂੰ ਗਾਂ ਲੋਸ 'ਚ ਜਾਂਦਾ ਕੰਮ।
ਹੂੰ ਹੂੰ
ਇਸ ਕਰਕੇ ਮੰਨ ਕੇ ਚਲੋ ਇੱਕ ਗਾਂ ਜੇ ਰੱਖਦੇ ਆਪਾਂ ਘਰੇ, ਇੱਕ ਗਾਂ ਪੜਤਾ ਨਹੀਂ ਪਾਉਂਦੀ ਆਪਾਂ ਨੂੰ। ਘੱਟੋ ਘੱਟ 4 ਗਾਈਆਂ ਹੋਣੀਆਂ ਚਾਹੀਦੀਆਂ ਆਪਣੇ ਕੋਲ, ਕਿਉਂਕਿ ਜੇ ਮੰਨ ਕੇ ਚਲੋ ਵੀ 100% ਰੱਖਦੇ ਹਾਂ ਆਪਾਂ ਤੇ ਮੰਨ ਕੇ ਚਲੋ 70 ਪੈਸੇ ਇਹ ਖਾਂਦੀ ਹੈ।
70 ਖਾ ਜਾਂਦੀ ਹੈ।
ਹਾਂਜੀ।
30 ਆਪਾਂ ਨੂੰ ਸੇਵਿੰਗ ਆ।
30 ਆਪਾਂ ਨੂੰ ਸੇਵਿੰਗ ਬਚ ਜਾਂਦਾ ਸਾਰਾ ਖਰਚਾ ਕਰਕੇ, ਬਾਕੀ ਜੋ ਗੋਹਾ ਪਿਸ਼ਾਬ ਇਹਨਾਂ ਦਾ ਉਹ ਬਚ ਜਾਂਦਾ ਆਪਾਂ ਨੂੰ।
ਸਾਰਾ ਖਰਚਾ ਕਰਕੇ। ਠੀਕ ਹੈ। ਵੀ ਬਾਈ ਨੇ ਆਖਿਆ ਵੀ ਜੇ 100 ਖਾਂਦੀ ਹੈ ਗਾਂ, ਵੀ 100% ਹਨਾ, 100% ਤੇ ਆਪਾਂ ਗੱਲ ਕਰੀਏ ਤੇ 70% ਇਹ ਖਾ ਜਾਂਦੇ ਆ ਖਰਚਾ ਜਾਨਵਰ ਆਪਣੇ।
ਹਾਂਜੀ।
30% ਦੀ ਆਪਾਂ ਨੂੰ ਜਿਹੜੀ ਸੇਵਿੰਗ ਹੋ ਜਾਂਦੀ ਹੈ ਹਨਾ।
ਹਾਂਜੀ।
ਤੇ ਆਪਾਂ ਇਹਨਾਂ ਦੀ ਮੈਨੇਜਮੈਂਟ ਕਿਵੇਂ ਕਰਦੇ ਆ ਖੁਰਾਕ ਵਗੈਰਾ ਦੀ ਹਨਾ? ਵੀ ਪੰਜਾਬ 'ਚ ਆਪਾਂ ਦੇਖਿਆ ਜ਼ਿਆਦਾਤਰ ਸਾਈਲੇਜ ਵੀ ਚੱਲਦਾ।
ਹਾਂਜੀ।
ਤੇ ਨਾਲ ਨਾਲ ਆਪਾਂ ਫੀਡ ਕਿਹੜੀ ਵਰਤੋਂ ਕਰਦੇ ਆ, ਵੀ ਚੰਗੀ ਕਿਹੜੀ ਰਹਿੰਦੀ ਹੈ, ਆਪਾਂ ਕੀ ਸਲਾਹ ਦੇਵਾਂਗੇ ਜਿਹੜੇ ਨਵੇਂ ਡੇਅਰੀ farmer ਆ ਉਹਨਾਂ ਨੂੰ?
ਹਾਂਜੀ, ਉਹ ਤਾਂ ਜੀ ਮੈਨੇਜਮੈਂਟ ਦੇ ਸਿਰ ਤੇ ਜੀ। ਫੀਡ ਤਾਂ ਹੁਣ ਮੰਨ ਕੇ ਚੱਲੋ ਹੋਮਮੇਡ ਵੀ ਚੱਲੀ ਜਾਂਦੀਆਂ ਹੈਗੀਆਂ, ਕੰਪਨੀ ਬੇਸਡ ਵੀ ਚੱਲੀ ਜਾਂਦੀਆਂ। ਜਿਹੜੇ ਬੰਦੇ ਨੂੰ ਮੰਨ ਕੇ ਚੱਲੋ ਡਰਾਈ ਮੈਟਰ ਦਾ ਪਤਾ ਹੈਗਾ, ਕੋਈ ਮੰਨ ਕੇ ਚਲੋ ਗਾਂ ਦੀ ਰਿਕੁਆਇਰਮੈਂਟ ਦਾ ਪਤਾ ਵੀ ਇੰਨਾ ਖਾਂਦੀ ਹੈ ਇਹ, ਇੰਨਾ ਕੱਢੂਗੀ, ਉਹ ਬੰਦੇ ਵਾਸਤੇ ਤਾਂ ਮੰਨ ਕੇ ਚਲੋ ਘਰ ਦੀ ਫੀਡ ਵੀ ਚੰਗੀ ਹੈ। ਜੋ ਬੰਦਾ ਨਵਾਂ ਕੰਮ ਕਰਦਾ ਉਹ ਫੀਡ ਦੇ ਚੱਕਰਾਂ 'ਚ ਪੈਂਦਾ ਹੈਗਾ, ਉੱਥੇ ਮੰਨ ਕੇ ਚਲੋ ਲੋਸ ਵੀ ਆ ਜਾਂਦਾ ਕਈ ਵਾਰੀ, ਕਿਉਂਕਿ ਕਈ ਵਾਰੀ ਮੰਨ ਕੇ ਚਲੋ ਫੀਡ ਚੁੱਲੀ ਵਾਲੀ ਹੁੰਦੀ ਹੈ ਫੀਡ, ਜਾਂ ਮੰਨ ਕੇ ਚਲੋ ਕੋਈ ਹੋਰ ਕੋਈ ਖਰਾਬੀ ਆ ਜਾਂਦੀ ਹੈ। ਕਈ ਵਾਰੀ ਬੰਦੇ ਤੋਂ ਮੰਨ ਕੇ ਡਰਾਈ ਮੈਟਰ ਹੀ ਨਹੀਂ ਪੂਰਾ ਹੁੰਦਾ ਪਹਿਲੀ ਗੱਲ ਤਾਂ ਗਾਂ ਦਾ। ਜਦੋਂ ਡਰਾਈ ਮੈਟਰ ਪੂਰਾ ਹੋ ਗਿਆ ਤਾਂ ਮੰਨ ਕੇ ਚੱਲੋ ਵੀ ਆਪਣਾ ਦੁੱਧ ਸਿਰੇ ਹੈ।
ਵੀ ਨੁਕਸਾਨ ਹੈ ਜਿਹੜਾ ਉਹ ਫੀਡ ਉਹਦਾ ਕਾਰਨ ਬਣਦੀ ਹੈ ਇੱਕ ਹਿਸਾਬ ਨਾਲ ਹਨਾ। ਤੇ ਜਿਹੜਾ ਨਵਾਂ ਬੰਦਾ ਹੁੰਦਾ ਉਹਨੂੰ ਐਂ ਹੁੰਦਾ ਵੀ ਕੰਪਨੀਆਂ ਉਹਨੂੰ ਇੰਪ੍ਰੈਸ ਕਰਨ ਵਾਸਤੇ ਆਫਰ ਵੀ ਬਹੁਤ ਦਿੰਦੀਆਂ।
ਹਾਂਜੀ।
ਤੇ ਐਂ ਵੀ ਕਹਿ ਦਿੰਦੀਆਂ ਵੀ ਕੋਈ ਵੀ ਕੰਪਨੀ ਆਪਾਂ ਚੱਕ ਲਈਏ, ਹਰੇਕ ਕੰਪਨੀ ਕਹਿੰਦੀ ਵੀ ਸਾਡੀ ਫੀਡ ਹੈ ਜਿਹੜੀ ਨੰਬਰ 1 ਆ।
ਹਾਂਜੀ।
ਤੇ ਆਪਾਂ ਇਹੀ ਚੀਜ਼ ਪ੍ਰੈਫਰ ਕਰਦੇ ਆ ਵੀ ਜਿਹੜੀਆਂ ਪੁਰਾਣੀਆਂ ਕੰਪਨੀਆਂ ਹਨਾ, ਜਿਨ੍ਹਾਂ ਨੂੰ ਜਾਣਦੇ ਆ ਲੋਕ, ਤੇ ਉਹੀ ਆਪਾਂ ਫੀਡ ਦੀ ਵਰਤੋਂ ਕਰੀਏ, ਨਵੀਆਂ ਕੰਪਨੀਆਂ ਵਾਰੀ ਇੱਕ ਵਾਰੀ ਨਾ ਭੱਜੀਏ ਹਨਾ।
ਹੂੰ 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 ਹਾਂਜੀ।
ਵੀ ਬਾਕੀ ਜਿਹੜੇ ਬੰਦੇ ਪਹਿਲਾਂ ਪੁਰਾਣੇ ਡੇਅਰੀ farmer ਹੈ ਉਹਨਾਂ ਨਾਲ ਆਪਾਂ ਰਾਏ ਮਸ਼ਵਰਾ ਕਰਕੇ ਫੇਰ ਫੀਡ ਦੀ ਵਰਤੋਂ ਕਰੀਏ।
ਹਾਂਜੀ। ਹਾਂਜੀ। ਹਾਂਜੀ।
ਤੇ ਇਹ ਆਪਣਾ ਛੋਟਾ ਜਿਹਾ ਆਪਾਂ ਵੀਡੀਓ ਦੇ ਰਾਹੀਂ ਦੱਸਣਾ ਸੀ ਆਪਣੇ ਜਿਹੜੇ ਨਵੇਂ ਡੇਅਰੀ farmer ਹੈ। ਤੇ ਇੱਕ ਨੁਕਸਾਨ ਹੋਰ ਹੁੰਦਾ ਵੀ ਅੱਜ ਕੱਲ੍ਹ ਨਾ ਗਾਈਆਂ ਦੇ ਬੰਨ ਬਹੁਤ ਪਈ ਜਾਂਦੇ ਆ, ਉਹਦਾ ਕੀ ਕਾਰਨ ਹੈ ਵੀ ਉਹਦੇ ਕਰਕੇ ਪਸ਼ੂ ਆਪਣੇ ਜਿਹੜੇ ਮਰੀ ਵੀ ਜਾਂਦੇ ਆ?
ਹਾਂਜੀ। ਉਹਦਾ ਜੀ ਇੱਕ ਤਾਂ ਮੰਨ ਕੇ ਚਲੋ ਹੁਣ ਗਰਮੀ ਦਾ ਮੌਸਮ ਆ, ਗਰਮੀ 'ਚ ਮੰਨ ਕੇ ਚਲੋ ਇਹਨਾਂ ਨੂੰ 24 ਘੰਟੇ ਪਾਣੀ ਚਾਹੀਦਾ।
ਹੂੰ
ਹੁਣ ਆਪਣੇ ਕੋਲੇ ਹਰਾ ਚਾਰਾ ਜਾਂ ਕੋਈ ਮੰਨ ਕੇ ਚਲੋ ਮੁੱਕ ਜਾਂਦਾ ਹੈਗਾ, ਆਪਾਂ ਇਕੱਲੀ ਤੂੜੀ 'ਤੇ ਡਿਪੈਂਡ ਹੋ ਜਾਂਦੇ ਹਾਂ।
ਹੂੰ ਹੂੰ
ਜਦੋਂ ਆਪਾਂ ਤੂੜੀ 'ਤੇ ਡਿਪੈਂਡ ਹੋ ਜਾਂਦੇ ਹਾਂ, ਇੱਕ ਤਾਂ ਆਪਾਂ ਨੂੰ ਕਈ ਬੰਦੇ ਤਾਂ ਇਹੋ ਜਿਹੇ ਵੇਖਿਆ ਵੀ ਉਹ ਛਾਣ ਕੇ ਨਹੀਂ ਪਾਉਂਦੇ।
ਹੂੰ
ਸਭ ਤੋਂ ਜ਼ਿਆਦਾ ਤਾਂ ਤੂੜੀ ਦਾ ਨੁਕਸਾਨ ਇਹੀ ਹੈ ਵੀ ਜਦੋਂ ਉਹਨੂੰ ਛਾਣਨਾ ਨਹੀਂ, ਬਿਨਾਂ ਛਾਣ ਕੇ ਪਾਉਂਦੇ ਜਿਹੜੇ, ਕਿਉਂਕਿ ਉਹਦੇ ਵਿੱਚ ਮਿੱਟੀ ਘੱਟਾ ਜੋ ਕੋਈ ਹੋਰ ਸਮਾਨ ਆ, ਕੋਈ ਮੰਨ ਕੇ ਲੋਹੇ ਦੀ ਕੈਂਕਰ, ਉਹ ਸਭ ਵਿੱਚ ਜਾਂਦੀ ਹੈ।
ਬਿਨਾਂ ਛਾਣ ਕੇ ਪਾਉਂਦੇ ਜਿਹੜੇ। ਹੂੰ ਹੂੰ ਠੀਕ ਹੈ।
ਉਹ ਜਾ ਕੇ ਰਿਊਮਨ 'ਚ ਖੜਨੀ ਹੈ ਇਹਦੇ।
ਹੂੰ
ਜਦੋਂ ਰਿਊਮਰ ਮੰਨ ਕੇ ਚਲੋ ਖਤਮ ਹੈ ਇਹਦਾ ਤੇ ਕੰਮ ਮੰਨ ਕੇ ਜੋ ਬੰਨ ਪੈ ਜਾਂਦਾ ਇਹਨੂੰ।
ਹੂੰ ਵੀ ਇਹਦੇ ਕਰਕੇ ਹੀ ਇਹ ਨੁਕਸਾਨ ਜ਼ਿਆਦਾ ਜਿਹੜੇ ਪਸ਼ੂਆਂ ਦੇ ਬੰਨ ਪਈ ਜਾਂਦੇ ਹਨਾ।
ਬਾਕੀ
ਤੂੜੀ ਨਾ ਛਾਨਣ ਕਰਕੇ, ਇੱਕ ਉੱਲੀ ਵਾਲੀ ਫੀਡ ਵਗੈਰਾ ਨਾਲ ਵੀ ਹੋ ਜਾਂਦਾ ਹੋਊਗਾ ਨਾ।
ਹਾਂਜੀ।
ਵੀ ਇਹ ਜਿਹੜੇ ਨਵੇਂ ਡੇਅਰੀ farmer ਆ ਨਾ, ਉਹਨਾਂ ਨੂੰ ਇਹ ਚੀਜ਼ ਧਿਆਨ 'ਚ ਰੱਖਣੀ ਪਊਗੀ ਵੀ ਤੂੜੀ ਹੈ ਜਿਹੜੀ ਉਹ ਛਾਣ ਕੇ ਪਾਓ, ਨਵੀਆਂ ਕੰਪਨੀਆਂ ਬੰਨੀ ਨਾ ਭੱਜੋ। ਜਿਹੜੇ ਘੱਟ ਦੁੱਧ ਵਾਲੇ ਪਸ਼ੂ ਆ ਹਨਾ, ਉਹਨਾਂ ਨੂੰ ਤਾਂ ਭਾਵੇਂ ਆਪਾਂ ਘਰ ਦੇ ਦਾਣੇ ਤੇ, ਜਿਵੇਂ ਕਿ ਘਰ ਦਾ ਅਨਾਜ ਹੋ ਗਿਆ ਜਾਂ ਛੋਲਿਆਂ ਦਾ ਆਪਣੇ ਛਿੱਲੜ ਹੋ ਗਿਆ, ਛਿਲਕਾ ਕਹਿ ਦਿੰਦੇ ਆ, ਇਹ ਸਾਰਾ ਕੁਝ ਮਿਕਸ ਕਰਕੇ ਵੀ ਆਪਾਂ ਪਾ ਸਕਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਆਪਾਂ ਪਸ਼ੂਆਂ ਦੀ ਗੱਲ ਕਰੀਏ, ਜੇ ਕਿਸੇ ਨੇ ਡੇਅਰੀ ਫਾਰਮ ਸ਼ੁਰੂ ਕਰਨਾ, ਕਿੰਨੇ ਪਸ਼ੂਆਂ ਤੋਂ ਸ਼ੁਰੂ ਕਰੇ ਤੇ ਕਿਹੋ ਜਿਹੇ ਪਸ਼ੂ ਲੈ ਕੇ ਆਵੇ ਉਹ? ਵੀ ਮੈਂ ਪ੍ਰੈਫਰ ਕਰਦਾ ਹੁੰਦਾ ਵੀ ਉਹ ਕ੍ਰੋਸ ਲੈ ਕੇ ਆਉਣ ਪਹਿਲਾਂ।
ਹਾਂਜੀ।
ਕਿਉਂਕਿ ਬਿਨਾਂ ਨੌਲੇਜ ਤੋਂ ਇਹ ਆਪਾਂ ਹੁਣ ਸਿੱਧਾ ਹੀ ਜਿਵੇਂ ਜਮਾਂ ਹੀ ਪਿਓਰ ਲਿਆਏ, ਲੱਖ ਲੱਖ ਡੂਢ ਡੂਢ ਲੱਖ ਦੀਆਂ ਆਪਾਂ ਗਾਈਆਂ ਲੈ ਆਏ, ਵੀ ਮੈਂ ਸਿੱਧੀਆਂ ਪੰਜ ਗਾਈਆਂ ਲਿਆਉਣਾ, ਤੇ ਉਹ ਮੈਨੂੰ ਨਹੀਂ ਲੱਗਦਾ ਵੀ ਕਾਮਯਾਬ ਹੋਣਗੀਆਂ ਹਨਾ।
ਹਾਂਜੀ। ਹਾਂਜੀ, ਹੁਣ ਇਹਦੇ ਵਿੱਚ ਆਏ ਜੀ, ਜੇ ਕਿਸੇ ਬੰਦੇ ਨੂੰ ਮਾੜੀ ਮੋਟੀ ਨੌਲੇਜ ਹੈਗੀ ਹੈ, ਪਹਿਲਾਂ ਤਾਂ ਆਪਾਂ ਟ੍ਰੇਨਿੰਗ ਦੀ ਗੱਲ ਕਰਦੇ ਹਾਂ ਵੀ ਟ੍ਰੇਨਿੰਗ ਜ਼ਰੂਰ ਲਓ, ਕਿਉਂਕਿ ਇਹਦੀਆਂ ਟ੍ਰੇਨਿੰਗਾਂ ਬਹੁਤ ਕਰਾਉਂਦੇ, ਸਰਕਾਰ ਵੱਲੋਂ ਵੀ ਹੁੰਦੀਆਂ ਹੈਗੀਆਂ।
ਹਾਂਜੀ।
ਪਹਿਲਾਂ ਟ੍ਰੇਨਿੰਗ ਲੈ ਲਓ, ਜੇ ਮੰਨ ਕੇ ਚੱਲੋ ਤੁਹਾਨੂੰ ਉਹ ਉਹਨਾਂ ਦੇ ਦੱਸੇ ਅਨੁਸਾਰ ਆਪਦਾ ਕੰਮ ਸ਼ੁਰੂ ਕਰੋ ਹੌਲੀ ਹੌਲੀ। ਮੈਂ ਕਹੂੰ ਜੀ ਕ੍ਰੋਸ ਲੈ ਲਓ, ਕ੍ਰੋਸ ਤੇ ਹੌਲੀ ਹੌਲੀ ਆਪਦਾ ਹੱਥ ਖੋਲ੍ਹ ਲਓ, ਮੰਨ ਕੇ ਚੱਲੋ ਜੀ ਸੇਵਾ ਚੰਗੀ ਕਰ ਲਓ ਉਹਨਾਂ ਦੀ, ਉਹਨਾਂ ਦੇ ਚੰਗੇ ਸੀਮਨ ਭਰਾ ਲਓ, ਕਿਉਂਕਿ ਆਏ ਸਾਲ ਇੱਕ ਬੱਚਾ ਆਪਾਂ ਨੂੰ ਦੇ ਦਿੰਦੀ ਹੈਗਾ। ਕਿਉਂਕਿ ਚੰਗਾ ਹੁਣ ਤਾਂ ਸੀਮਨ ਬਹੁਤ ਚੰਗੇ ਚੰਗੇ ਆ ਗਏ ਆ। ਸੀਮਨ ਚੰਗਾ ਰਖਾਵਾਂਗੇ ਤਾਂ ਚੰਗੇ ਬੱਚੇ ਆਉਣਗੇ। ਸੈਕਸਡ ਸੀਮਨ ਵੀ ਆ ਗਏ ਆ। ਤੇ ਇਸ ਨਾਲ ਮੰਨ ਕੇ ਚਲੋ ਆਪਣੀ ਜਨਰੇਸ਼ਨ ਗਾਂਹ ਵੱਧ ਜਾਂਦੀ ਹੈਗੀ ਹੌਲੀ ਹੌਲੀ। ਇਸੇ ਤਰ੍ਹਾਂ ਮੈਂ ਵੀ ਅੱਗੇ ਵਧਿਆ ਇਸ ਕੰਮ 'ਚ।
ਠੀਕ ਹੈ ਜੀ। ਤੇ ਲਓ ਜੀ, ਇਹ ਆਪਣੀ ਛੋਟੀ ਜੀ ਵੀਡੀਓ ਸੀ, ਇਹਦੇ ਵਿੱਚ ਆਪਾਂ ਜਾਣਕਾਰੀ ਇਹੀ ਦੇਣੀ ਸੀ ਵੀ ਜਿਹੜੇ ਆਪਾਂ ਨੂੰ ਕਈ ਵਾਰੀ ਬੈਡ ਕਮੈਂਟ ਆਉਂਦੇ ਆ ਹਨਾ, ਵੀ ਡੇਅਰੀ ਫਾਰਮ ਦੇ ਵਿੱਚ ਤਾਂ ਕੁਝ ਬਚਦਾ ਹੀ ਨਹੀਂ, ਗੋਹਾ ਵੀ ਨਹੀਂ ਬਚਦਾ, ਐਂ ਕਮੈਂਟ ਆਉਂਦੇ ਆ। ਤੇ ਬਚਨ ਬਚਾਉਣ ਵਾਲੀ ਗੱਲ ਤਾਂ ਬਾਈ ਐਂ ਆ, ਜਿਹਨੇ ਬਚਾਉਣਾ ਹੋਵੇ ਉਹ ਬਚਾ ਲੈਂਦਾ ਹਨਾ।
ਉਹ ਬਚਾ ਲੈਂਦਾ।
ਤੇ ਬਾਕੀ ਸਾਰਾ ਇਹ ਜਿਹੜਾ ਕੰਮ ਹੈ ਨਾ, ਇਹ ਖੜਾ ਆਪਣੀ ਨੌਲੇਜ ਸਿਰ ਤੇ। ਜੇ ਆਪਾਂ ਇਹਨੂੰ ਬਿਨਾਂ ਨੌਲੇਜ ਤੋਂ ਕਰਾਂਗੇ, ਇਹਦੇ ਵਿੱਚ ਨੁਕਸਾਨ ਹੀ ਨੁਕਸਾਨ ਹੈ। ਇਸ ਕਰਕੇ ਪਹਿਲਾਂ ਟ੍ਰੇਨਿੰਗ ਲਓ, ਤੁਸੀਂ ਕਿਸੇ ਡੇਅਰੀ farmer ਦੇ ਕੋਲੇ ਜਾਓ, ਉਹਦਾ ਰਾਏ ਮਸ਼ਵਰਾ ਲਓ, ਆਪਾਂ ਪਸ਼ੂਆਂ ਨੂੰ ਕੀ ਪਾਉਣਾ ਹੈ, ਕਿਹੜੀ ਖੁਰਾਕ ਦੇਣੀ ਹੈ, ਇਹ ਸਾਰੀ ਪੁੱਛ ਕੇ ਪਾਓ। ਬਾਕੀ ਜਿੱਥੋਂ ਆਪਾਂ ਪਸ਼ੂ ਲੈ ਕੇ ਆਉਣੇ ਆ, ਉੱਥੋਂ ਵੀ ਪੂਰੀ ਉਹਦੀ ਡਿਟੇਲ ਲਓ ਵੀ ਪਹਿਲਾਂ ਉਹ ਪਸ਼ੂਆਂ ਨੂੰ ਕਿਹੋ ਜਿਹੀ ਖੁਰਾਕ ਪਾਈ ਜਾਂਦੇ ਸੀ। ਐਂ ਨਹੀਂ ਹੋ ਸਕਦਾ ਵੀ ਉਹ ਭਾਵੇਂ ਸਾਈਲੇਜ ਪਾਈ ਜਾਂਦੇ ਹੁਣ, ਆਪਾਂ ਲਿਆ ਕੇ ਸੁੱਕੀ ਤੂੜੀ ਤੇ ਬੰਨ੍ਹ ਦਈਏ, ਫਿਰ ਤਾਂ ਆਪਣੇ ਪਸ਼ੂ ਖਰਾਬ ਹੋਣੇ ਹੀ ਹੋਣੇ ਆ, ਹਨਾ।
ਹਾਂਜੀ।
ਤੇ ਬਾਕੀ ਆਪਾਂ ਬਾਈ ਜੀ ਹੋਰਾਂ ਦਾ ਨੰਬਰ ਵੀਡੀਓ ਦੇ ਵਿੱਚ ਮੈਂਸ਼ਨ ਕਰ ਦਾਂਗੇ। ਜੇ ਕਿਸੇ ਵੀਰ ਨੂੰ ਡੇਅਰੀ ਫਾਰਮ ਦੇ ਰਿਲੇਟਡ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ, ਉਹ ਕਾਲ ਕਰ ਸਕਦਾ। ਵੈਸੇ ਕਾਲ ਦਾ ਜਿਹੜਾ ਸਮਾਂ ਹੈ ਉਹ ਥੋੜਾ ਜਿਹਾ ਦੇਖ ਕੇ ਕਰਨ, ਕਿਉਂਕਿ ਆਪਾਂ ਹੁਣ ਸਵੇਰ ਤੇ ਸ਼ਾਮ ਨੂੰ ਇਸ ਕੰਮ 'ਚ ਹੁੰਦੇ ਆ, ਹਨਾ।
ਹਾਂਜੀ।
ਤੇ ਇਸ ਕਰਕੇ ਤੁਸੀਂ ਕਾਲ ਥੋੜਾ ਜਿਹਾ ਧਿਆਨ ਨਾਲ ਕਰਿਓ। ਤੇ ਬਾਕੀ ਆਪਾਂ ਮਿਲਦੇ ਹਾਂ ਹੋਰ ਵੀਡੀਓ ਦੇ ਵਿੱਚ ਇਹੋ ਜਿਹੀਆਂ ਜਾਣਕਾਰੀਆਂ ਦੇ ਨਾਲ। ਆਪਣਾ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।